ਤੂੰ ਜਗਾ ਦੇ ਮੋਮਬੱਤੀਆਂ ਕੁੱਟ ਜਗਾ ਦੇ ਮੋਮਬੱਤੀਆਂ ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾ ਕਪਤੀਆਂ ਤੂੰ ਜਗਾ ਦੇ ਮੋਮਬੱਤੀਆਂ ਉਠ ਜਗਾ ਦੇ ਮੋਮਬੱਤੀਆਂ 네ਰਨਾ ਸਮਝੇ ਕਿ ਚਾਨਣ ਡਰ ਗਿਆ ਹੈ 네ਰਨਾ 네ਰਨਾ ਸਮਝੇ ਕਿ ਚਾਨਣ ਡਰ ਗਿਆ ਹੈ ਰਾਤ ਨਾ ਸਮਝੇ ਕਿ ਸੂਰਜ ਮਰ ਗਿਆ ਹੈ ਬਾੜ ਜੋਤਾ ਜਿੰਦਗੀ ਦੇ ਮਾਨ ਮੱਤੀਆਂ ਤੂੰ ਜਗਾ ਦੇ ਮੋਮਬੱਤੀਆਂ ਉਠ ਜਗਾ ਦੇ ਮੋਮਬੱਤੀਆਂ ਤੂੰ ਜਗਾ ਦੇ ਮੋਮਬੱਤੀਆਂ ਉਠ ਜਗਾ ਦੇ ਮੋਮਬੱਤੀਆਂ ਇੱਥੇ ਤਾਂ ਚੱਲਦੀਆਂ ਹੀ ਰਹਿਣੀਆਂ ਪੌਣਾ ਕ ਪੱਤੀਆਂ ਤੂੰ ਜਗਾ ਦੇ ਮੋਮਬੱਤੀਆਂ ਉੱਠ ਜਗਾ ਦੇ ਮੋਮਬੱਤੀਆਂ 네ਰਨਾ ਸਮਝੇ ਕਿ ਚਾਨਣ ਡਰ ਗਿਆ ਹੈ 네ਰਨਾ 네ਰਨਾ ਸਮਝੇ ਕਿ ਚਾਨਣ ਡਰ ਗਿਆ ਹੈ ਰਾਤ ਨਾ ਸਮਝੇ ਕਿ ਸੂਰਜ ਮਰ ਗਿਆ ਹੈ ਬਾਲ ਜੋਤਾ ਜ਼ਿੰਦਗੀ ਦੇ ਮਾਨ ਮੱਤੀਆਂ ਤੂੰ ਜਗਾ ਦੇ ਮੋਮ ਬੱਤੀਆਂ ਉੱਠ ਜਗਾ ਦੇ ਮੋਮ ਬੱਤੀਆਂ ਕਾਂਗਰਸ ਪਾਰਟੀ ਦੀ ਸੈਂਟਰ ਲੀਡਰਸ਼ਿਪ ਦਾ ਖਾਸ ਤੌਰ ਤੇ ਖੜਗੇ ਸਾਹਿਬ ਪ੍ਰਿਅੰਕਾ ਤੇ ਰਾਹੁਲ ਗਾਂਧੀ ਜੀ ਦਾ ਔਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਦਾ ਪਟਿਆਲੇ ਦੀ ਸਥਾਨਕ ਲੀਡਰਸ਼ਿਪ ਦਾ ਤੇ ਅਲੱਗ-ਅਲੱਗ ਹਲਕਾਂ ਦੇ ਚਾਰਜੇਸ ਦਾ ਸਾਰੇ ਵਰਕਰ ਸਾਹਿਬਾਨ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਮੇਰੀ ਜਿੱਤ ਵਿੱਚ ਬੜਾ ਅਹਿਮ ਯੋਗਦਾਨ ਪਾਇਆ ਹੈਗਾ ਮੈਂ ਪਟਿਆਲਾ ਨਿਵਾਸੀਆਂ ਨੂੰ ਯਕੀਨ ਦਿਵਾਉਣਾ ਕਿ ਜਿਵੇਂ ਪਹਿਲੀ ਤਰਨਦਾਨ ਮੈਂ ਇਲਾਕੇ ਦੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਮੈਂ ਇਸ ਤਰ੍ਹਾਂ ਨਾਲ ਹੋਰ ਵੀ ਤਨਦੇਹੀ ਨਿਰਧਤਾ ਤੇ ਇਮਾਨਦਾਰੀ ਨਾਲ ਇਲਾਕੇ ਦੀ ਸੇਵਾ ਕਰੂੰਗਾ ਜੀ ਦੱਸ ਸਕਦੇ ਮੈਂ ਇਹ ਪੰਜਾਬ ਦੇ ਵਿੱਚ ਵੀ 7 ਸੀਟਾਂ ਆਈਆਂ ਨੇ ਕਾਂਗਰਸ ਦੇ ਜਨਮੇ ਰਾਹੁਲ ਗਾਂਧੀ ਦੇ ਜਿਹੜੇ 13 ਜੀ ਉਹਨੂੰ ਕਿਵੇਂ ਦੇਖਦੇ ਹੋ ਜੀ ਦੇਖੋ ਰਾਹੁਲ ਗਾਂਧੀ ਦਾ ਬਹੁਤ ਵੱਡਾ ਯੋਗਦਾਨ ਹੈ ਕਾਂਗਰਸ ਨੂੰ ਮੁੜ ਕੇ ਪੈਰਾਂ ਸਰ ਖੜੀ ਕਰਨ ਵਿੱਚ ਤੇ ਪੰਜਾਬ ਵਿੱਚ 7 ਸੀਟਾਂ ਆਈਆਂ ਨੇ ਇਹ ਪੰਜਾਬ ਦੇ ਪੰਜਾਬ ਦੇ ਲੋਕਾਂ ਨੇ ਜੋ ਕਾਂਗਰਸ ਵਿਸ਼ਵਾਸ ਪ੍ਰਗਟ ਕੀਤਾ ਹੈਗਾ ਹੈ ਪੰਜਾਬ ਦੇ ਲੋਕਾਂ ਦੇ ਵਿਸ਼ਵਾਸ ਤੇ ਕਾਂਗਰਸ ਖਰਾ ਉਤਰੂਗੀ ਔਰ ਇਹ ਪੰਜਾਬ ਨੂੰ ਵੀ ਤੇ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਊਗੀ ਤੇ ਤਰੱਕੀ ਜਿਹੜੀ ਮੁਲਕ ਦਾ ਜੋ ਧਾਰਮਿਕ ਧ्रुਵੀਕਰਨ ਹੈ ਆਰਥਿਕ ਜਿਹੜਾ ਵਿਸ਼ਮਤਾ ਹੈਗੀ ਹੈ ਔਰ ਜਿਹੜਾ ਜਿਹੜਾ ਇੱਕ ਜਮਹੂਰੀਅਤ ਦਾ ਘਾਣ ਹੈਗਾ ਉਹਨੂੰ ਖਤਮ ਕਰਕੇ ਕਾਨੂੰਨ ਦਾ ਰਾਜ ਸੰਵਿਧਾਨ ਦਾ ਰਾਜ ਸਥਾਪਿਤ ਕਰੂਗੀ ਅਚਨ ਨितीश ਚਾਰ ਸਾਲ ਪਿੱਛੇ ਰਹੇਗੀ ਕਿਵੇਂ ਦੇਖੋਗੇ ਕਿ ਸਫਾਰਦ ਦੀ ਗੱਲ ਕਰਦੇ ਦੇਖੋ ਜਿਹੜਾ ਗੁਬਾਰਾ ਸੀ ਨਾ ਸਰਕਾਰ ਦਾ ਜਿਹੜਾ ਸਿਕਾ ਸ਼ੇਅਰ ਮਾਰਕੀਟ ਦਾ ਤੇ ਸੱਟਾ ਬਾਜ਼ਾਰ ਦਾ ਉਹ ਗੁਬਾਰਾ ਅੱਜ ਫਟ ਗਿਆ ਜੀ ਸਰ ਐਨਡੀਏ 2901 ਦੇ ਟਿਕੀ ਫਿਰਦੀ ਹੈਗੀ ਤੇ ਜਿਹੜਾ ਕੰਡਾ ਇੰਡੀਆ ਲਾਇਨਸ ਹੈਗਾ ਉਹ 24045 ਤੇ ਹੈਗਾ ਹੈ ਬਹੁਤ ਸਾਰੀਆਂ ਤੇ ਐਨਡੀਏ ਚ ਹੈਗੀਆਂ ਜਿਹੜੀਆਂ ਐਨਡੀਏ ਤੋਂ ਖੁਸ਼ ਨਹੀਂ ਹੈਗੇ ਉਹਨਾਂ ਦਾ ਰਾਜਾਂ ਵਿੱਚ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਹੈਗਾ ਬੀਜੂ ਜਨਤਾ ਦਲ ਤੇ ਦੂਜੇ ਮਤਲਬ ਨितीश ਕੁਮਾਰ ਜੀ ਨਾਲ ਗੱਲਬਾਤ ਚੱਲਦੀ ਪਈ ਹੈ ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਸਿਰੇ ਚੜਾ ਕੇ ਅਸੀਂ ਕੇਂਦਰ ਵਿੱਚ 272 ਦਾ ਜਲਦੂ ਮੇ ਹੀ ਅੰਕੜਾ ਹੈਗਾ ਉਹ ਪਾਰ ਕਰਾਂਗੇ ਔਰ ਕੇਂਦਰ ਚ ਇੰਡੀਆ ਲਾਇਨ ਦੀ ਸਰਕਾਰ ਬਣੂਗੀ ਜਿਹੜੀ ਨਾ ਸਿਰ ਬੀਜੇਪੀ ਦੁਆਰਾ 10 ਸਾਲ ਜੋ ਬਲੈਂਡਰ ਕੀਤੇ ਉਹ ਗਲਤੀਆਂ ਤੇ ਗਈਆਂ ਜੋ ਦੇਸ਼ ਦਾ ਸਤਿਆਨਾਸ਼ ਕੀਤਾ ਉਹਨੂੰ ਮੁੜ ਕੇ ਥ੍ਰੀ ਕਰੂਗੀ ਬਲਕਿ ਨਵਾਂ ਹਿੰਦੁਸਤਾਨ ਇੱਕ ਤਰੱਕੀ ਆਫਤਾ ਮੁਲਕ ਬਣਾਉਣ ਦਾ ਸੀ ਆਪਣਾ ਯੋਗਦਾਨ ਪਾਵਾਂਗੇ ਆਰਾਮ ਆਦਮੀ ਪਾਰਟੀ ਨੂੰ ਕੁਝ ਕਹਿਣਾ ਚਾਹੋਗੇ 13 ਜੀ ਦੇਖੋ ਇਹ ਬਿਲਕੁਲ ਇਹ ਨਾ ਹਵਾ ਜੀ ਤੀਰ ਮਾਰਦੇ ਕਿ 13 0 13 0 ਕਰਦੇ ਕਰਦੇ ਤੇ ਤਿੰਨ ਤੇ ਆ ਗਏ ਹੈਗੇ ਇੱਕ ਇੱਕ ਮੂਰੋ ਕਟਿਆ ਗਿਆ ਹਾਂਜੀ ਇੱਕ ਮੂਰੋ ਕਟਿਆ ਗਿਆ ਜੀ ਬਿਲਕੁਲ ਠੀਕ ਹੈ ਤੁਹਾਡੀ ਗੱਲ ਇਹ ਕਟਿਆ ਗਿਆ ਸੋ ਮੇਰੇ ਦੰਦ ਬੱਤੀ ਉਹਦੇ ਦੰਦ ਬੱਤੀ ਹੈਗੇ ਕੇਜਰੀਵਾਲ ਦੇ ਸਾਡੀ ਮੂੰਹ ਗੱਲ ਸੱਚੀ ਨਿਕਲਦੀ ਹੈ ਸਭ ਬਚਕਾਨਾ ਗੱਲਾਂ ਸਿਗੀਆਂ ਨਹੀਂ ਦੰਦ ਤੁਹਾਨੂੰ ਚੈੱਕ ਵੀ ਕਰਾਉਣੇ ਚਾਹੀਦੇ ਨੇ ਉਹ ਤਾਂ ਉਹ ਦੇਖਣ ਦੀ ਪਰੇ ਪਰੇ ਬਚਕਾਨਾ ਗੱਲਾਂ ਸਿਗੀਆਂ ਜੀ ਇਸ ਤਰ੍ਹਾਂ ਕਦੀ ਵੀ ਕਲੇਮ ਨਹੀਂ ਕਰਨ ਸਿਆਸਤ ਬੜੀ ਨਿਸ਼ਚਤਾ ਹੁੰਦੀ ਬੜੀ ਕੀ ਗੱਲ ਨਿੰਦਰ ਮੋਦੀ ਦਾ ਜਾਦੂ ਬੀਜੇਪੀ ਦਾ ਜਿਹੜਾ ਸੀਗਾ ਪੰਜਾਬ ਚ ਨਹੀਂ ਚੱਲਿਆ ਨਹੀਂ ਚੱਲਿਆ ਇੰਡੀਆ ਚ ਵੀ ਨਹੀਂ ਚੱਲਿਆ ਜੀ ਯੂਪੀ ਚ ਸਾਡੀ ਸਾਡਾ ਸਾਡੀ ਟੈਲੀ 3 ਦੀ ਕਿ ਤੇ ਇਸ ਤਰ੍ਹਾਂ ਬਾਕੀ ਸੂਬਿਆਂ 'ਚ ਅਸੀਂ ਬਹੁਤ ਵੱਡੀ ਬੰਬੇਈ ਵਿੱਚ ਮਹਾਰਾਸ਼ਟਰ ਅਸੀਂ ਬਹੁਤ ਅੱਗੇ ਆ ਬੀਜੇਪੀ ਤੋਂ ਬਹੁਤ ਸੂਬੇ ਅਸੀਂ ਨਵੇਂ ਇਸ ਤਰ੍ਹਾਂ ਬੰਗਾਲ ਵਿੱਚ ਅਸੀਂ ਬਹੁਤ ਅੱਗੇ ਹੈਗੇ ਜੀ ਬਹੁਤ ਸਾਰੇ ਸੂਬੇ ਅਸੀਂ ਬਹੁਤ ਅੱਗੇ ਆ ਇੱਕ ਦੋ ਸੂਬਿਆਂ ਸਾਨੂੰ ਪਛਾੜ ਲੱਗੀ ਹੈ ਯੂਪੀ ਚ ਲੱਗੀ ਹੈ ਆਪਣਾ ਦਿੱਲੀ ਚ ਲੱਗੀ ਹੈ ਹਿਮਾਚਲ ਚ ਲੱਗੀ ਹੈਗੀ ਹੈ ਇਸ ਤਰ੍ਹਾਂ ਕੁਝ ਕਰਨਾਟਕ ਜਿੰਨੀ ਸੀ ਸਿਤਾ ਦੀ ਆਸ ਸੀ ਕਿ ਉਹ ਨਹੀਂ ਸਿਤਾ ਨਹੀਂ ਆਈਆਂ ਪਰ ਅਸੀਂ ਲਾਈਵ ਰੱਖ ਜੋ ਨਵੇਂ ਲੱਭ ਰਹੇ ਆ ਜਿਨ੍ਹਾਂ ਨੂੰ ਜਿਹੜੇ ਖੁਦ ਆਪਾਜਪਗ ਦੀ ਨੀਤੀਆਂ ਤੋਂ ਤੰਗ ਨੇ ਉਹ ਲਾਜ਼ਮੀ ਸਾਡੇ ਨਾਲ ਆਣਗੇ ਲਾਜ਼ਮੀ ਤੌਰ ਤੇ ਤੇ ਅਸੀਂ ਦੋ ਮੈਂ ਫੇਰ ਕਹਿੰਦਾ 2072 ਦਾ ਜਾਦੂ ਵੀ ਅੰਕੜਾ ਪਾਰ ਕਰਕੇ ਨੀਸ਼ਮਰ ਨੂੰ ਡਿਪਟੀ ਪ੍ਰਾਈਮ ਮਿਨਿਸਟਰ ਬਣਾਉਣ ਬਾਰੇ ਜਿਹੜੀ ਚੱਲ ਰਹੀ ਬਣਨਗੇ ਬਣਨਗੇ ਉਹ ਜੋ ਵੀ ਸਾਨੂੰ ਮੋਦੀ ਨੂੰ ਸੱਤਾ ਤੋਂ ਲਾਣ ਵਾਸਤੇ ਜੋ ਵੀ ਰਹਿਤਾ ਦੇਣੀਆਂ ਪਈਆਂ ਜੋ ਵੀ ਕੰਪਰੋਮਾਈਜ਼ ਕਰਨੇ ਪਏ ਅਸੀਂ ਦੇਸ਼ ਦੇ ਹਿੱਤ ਵਿੱਚ ਸੰਵਧਾਨ ਦੇ ਹਿੱਤ ਵਿੱਚ ਲੋਕਾਂ ਦੇ ਹਿੱਤ ਵਿੱਚ ਹਿੰਦੁਸਤਾਨ ਦੇ ਹਿੱਤ ਵਿੱਚ ਕਰਾਂਗੇ ਨਿਊ ਮੋਤੀਬਗ ਪੈਲੇਸ ਹੋਰ ਇੱਕ ਸਿਹਤ ਮੰਤਰੀ ਨਾਲ ਸੀਗਾ ਕੀ ਲੱਗਦਾ ਤੁਹਾਨੂੰ ਤੁਹਾਡੀ ਜਿੱਤ ਦਾ ਸਭ ਤੋਂ ਵੱਡਾ ਕਾਰਨ ਕੀ ਲੱਗਦਾ ਤੁਹਾਨੂੰ ਪ੍ਰਧਾਨ ਮੰਤਰੀ ਦੇ ਦੇਖੋ ਜਿੱਦਾਂ ਸਭ ਤੋਂ ਵੱਡਾ ਕਾਰਨ ਹੈ ਕੋਈ ਵੀ ਜਿੱਤ ਵਾਸਤੇ ਇੱਕ ਕਾਰਨ ਹੀ ਹੁੰਦਾ ਹੈਗਾ ਮੈਂ ਜਦੋਂ ਮਾਂ ਦੀ ਪਾਰਟੀ ਜਿੱਤਿਆ ਸੀਗਾ ਉਦੋਂ ਮੈਂ ਕਿਹਾ ਸੀ ਕਿ ਜੇ ਗਾਂਧੀ ਕੋਲ ਝਾੜੂ ਨਾ ਹੁੰਦਾ ਤੇ ਝਾੜੂ ਕੋਲ ਗਾਂਧੀ ਨਾ ਹੁੰਦਾ ਇਹ ਸਿੱਧੀ ਟਿਕਲਦੀ ਨਹੀਂ ਸੀ ਇਵੇਂ ਜੇ ਇਸ ਜੇ ਇਸ ਵਾਰ ਕਾਂਗਰਸ ਕੋਲ ਗਾਂਧੀ ਨਾ ਹੁੰਦਾ ਤੇ ਗਾਂਧੀ ਕੋਲ ਕਾਂਗਰਸ ਨਾ ਹੁੰਦੀ ਤਾਂ ਵੀ ਜਿੱਤ ਸੰਭਵ ਨਹੀਂ ਸੀਗਾ ਦੋਹਾਂ ਦਾ ਸਮੇਲ ਹੁੰਦਾ ਹੈਗਾ ਤਾਂ ਜਾ ਕੇ ਜਿੱਤ ਕਿੰਨੀ ਮੈਂ ਕੱਲਾ ਹੁੰਦਾ ਨਹੀਂ ਜਿੱਦਾਂ ਸੀਗਾ ਕਾਰਸ ਇਕੱਲੀ ਲੜਦੀ ਤਾਂ ਮੈਂ ਨਹੀਂ ਜਿੱਦੀ ਸੀਗੀ ਦੋਹਾਂ ਦਾ ਸਮੇਲ ਹੋਇਆ ਦੋਹਾਂ ਦੇ ਵੋਟ ਇਕੱਠੇ ਹੋਏ ਦੋਹਾਂ ਦਾ ਜੋ ਲੋਕਾਂ ਦੇ ਵਿੱਚ ਚਾਅ ਸੀਗਾ ਕਿ ਇਹ ਸੱਤਾ ਤਬਦੀਲੀ ਕਰਨੀ ਹੈ ਉਹਨੇ ਕੰਮ ਕੀਤਾ ਤੇ